ਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਰਮਨਦੀਪ ਕੌਰ।
ਇਹ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਨੌ ਤਰੀਕ ਤੋਂ ਸਕੂਲ ਖੋਲ੍ਹ ਦਿੱਤੇ ਗਏ ਹੈ ਤੇ ਟੀਚਰਾਂ ਨੂੰ ਉਹਨਾਂ ਨੇ ਹਦਾਇਤਾਂ ਦਿੱਤੀਆਂ ਕਿ ਅੱਠ ਤਰੀਕ ਨੂੰ ਜਾ ਕੇ, ਯਾਨੀ ਕਿ ਦਿਨ ਸੋਮਵਾਰ, ਆਪਣੇ ਸਕੂਲਾਂ 'ਚ ਜਾਣ, ਉਹਨਾਂ ਦੇ ਹਾਲਾਤ ਦੇਖਣ ਵੀ ਬਿਲਡਿੰਗ ਕਿਹੋ ਜਿਹੀ ਹੈ, ਤਾਂ ਕਿ ਬੱਚਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਹਾਂਜੀ। ਹਾਂਜੀ।
ਤੇ ਅੱਜ ਦੇ ਕਿਹੋ ਜਿਹੇ ਹਾਲਾਤ ਨੇ ਸਕੂਲ ਦੇ?
ਠੀਕ ਹੈ ਜੀ। ਇੱਦਾਂ ਹੈ ਜੀ, ਸਾਡਾ school of eminence Purhiran school ਹੈ ਔਰ ਲਗਾਤਾਰ ਪਿਛਲੇ ਦਿਨਾਂ ਤੁਹਾਨੂੰ ਪਤਾ ਹੈ ਬਾਰਿਸ਼ਾਂ ਚੱਲ ਰਹੀਆਂ ਨੇ ਅਤੇ ਅਸੀਂ ਵੀ ਜਦੋਂ ਵੀ ਵਿੱਚ ਦਿਨਾਂ ਦੇ ਵਿੱਚ, ਇਹਨਾਂ ਦਿਨਾਂ, ਪਿਛਲੇ ਦਿਨਾਂ ਦੇ ਵਿੱਚ ਕਦੋਂ ਬਾਰਿਸ਼ ਰੁਕਦੀ ਸੀ, ਮੈਂ ਖੁਦ ਸਕੂਲ ਆਉਂਦੀ ਰਹੀ ਹੈਗੀ। ਮੇਰੇ ਨਾਲ ਸਾਡੇ ਕੈਂਪਸ ਮੈਨੇਜਰ ਵੀ, ਉਹ ਵੀ ਆਉਂਦੇ ਸੀ ਔਰ ਅਸੀਂ ਸਾਰਿਆਂ ਨੇ ਜਿਹੜੀਆਂ ਛੱਤਾਂ ਚੈੱਕ ਕੀਤੀਆਂ ਬਿਲਡਿੰਗ ਦੀਆਂ ਔਰ ਜਿੱਥੇ ਵੀ ਮੁਰੰਮਤ ਦੀ ਲੋੜ ਸੀ ਉੱਥੇ ਅਸੀਂ ਮੁਰੰਮਤ ਕਰਵਾਈ ਵੀ ਔਰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਲਗਾਤਾਰ ਹੀ। ਬੱਚਿਆਂ ਨੂੰ ਚਾਹੇ ਛੁੱਟੀਆਂ ਸੀ, ਪਰ ਅਸੀਂ ਸਫਾਈ ਦਾ ਜਿਹੜਾ ਹੈਗਾ ਆ, ਸਕੂਲ ਦੀ ਸਫਾਈ ਦਾ ਜਿਹੜਾ ਆ ਉਹ ਕੰਮ ਜਾਰੀ ਰੱਖਿਆ, ਕਿਉਂਕਿ ਸਾਨੂੰ ਪਤਾ ਸੀਗਾ ਕਿ ਜਦੋਂ ਸਕੂਲ ਖੁੱਲ੍ਹਣੇ ਨੇ ਉਦੋਂ ਸਾਨੂੰ ਫਿਰ ਇਕੱਠੇ ਜਿਹੜੀ ਹੈ ਬਹੁਤ ਮੁਸ਼ਕਿਲ ਆ ਜਾਵੇਗੀ। ਅਸੀਂ ਲਗਾਤਾਰ ਇੱਕ ਘੰਟਾ, ਦੋ ਘੰਟੇ ਅਸੀਂ, ਮੈਂ ਖੁਦ ਆਉਂਦੀ ਰਹੀ ਹਾਂ ਔਰ ਅਸੀਂ ਸਾਰੇ ਕਮਰੇ ਜਿਹੜੇ ਆ ਉਹਨਾਂ ਛੱਤਾਂ ਵੀ ਚੈੱਕ ਕੀਤੀਆਂ, ਸਫਾਈਆਂ ਵੀ ਲਗਾਤਾਰ ਆ। ਅਤੇ ਅੱਜ ਵੀ ਸਾਡਾ ਸਕੂਲ ਤੁਸੀਂ ਜਿਹੜਾ ਰਾਊਂਡ ਲਾ ਕੇ ਦੇਖਿਆ ਹੋਊਗਾ ਅਤੇ ਕਾਫੀ ਅਸੀਂ ਜਿਹੜਾ ਹੈਗਾ ਸਕੂਲ ਸਾਡਾ ਪੂਰਾ ਸੈੱਟ ਆ। ਇੱਕ ਦੋ ਕਮਰਿਆਂ ਦੀ ਰਿਪੇਅਰ, ਉਹ ਪੁਰਾਣੇ ਕਮਰੇ ਨੇ, ਉੱਥੇ ਛ ਛੱਤਾਂ ਜਿਹੜੀਆਂ ਹੈਗੀਆਂ ਉੱਥੇ ਟੀਪ ਹੋਣ ਵਾਲੀ ਹੈ, ਉਹ ਅਸੀਂ ਹੁਣੀ ਉਹਨਾਂ ਦੀ ਵੀ ਛੇਤੀ ਜਿਹੜੀ ਹੈ ਉਹ ਮੁਰੰਮਤ ਕਰਵਾ ਦਾਂਗੇ ਤਾਂ ਜੋ ਕੱਲ੍ਹ ਜਦੋਂ ਬੱਚੇ ਆਉਣ ਤਾਂ ਉਹਨਾਂ ਨੂੰ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।
ਜੇਕਰ ਦੇਖਿਆ ਤਾਂ ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਕਾਫੀ ਨੁਕਸਾਨ ਹੋਇਆ ਕਈ ਜਗ੍ਹਾ ਬਿਲਡਿੰਗਾਂ ਦਾ ਵੀ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਆਪਣੇ ਸਕੂਲ ਦੇ ਵਿੱਚ ਵਿਚਾਰ?
ਨਹੀਂ, ਐਸੇ ਕੋਈ ਇੱਦਾਂ ਦੀ ਨਹੀਂ ਹੈ, ਕੋਈ ਹਾਲਤ ਨਹੀਂ ਹੈ, ਠੀਕ ਹਨ ਛੱਤਾਂ ਜਿਹੜੀਆਂ ਆ। ਟਾਈਮ ਟੂ ਟਾਈਮ ਅਸੀਂ ਜਿੱਦਾਂ ਵੀ ਸਾਡੇ ਸਰਕਾਰ ਦੀਆਂ ਹਦਾਇਤਾਂ ਆਉਂਦੀਆਂ ਨੇ, ਅਸੀਂ ਛੱਤਾਂ ਦਾ ਬਹੁਤ ਧਿਆਨ, ਬਰਸਾਤ ਮੇਰਾ ਖਿਆਲ ਜਦ ਤੋਂ ਬਰਸਾਤ ਸ਼ੁਰੂ ਹੋਈ ਹੋਈ ਹੈ, ਸਕੂਲ ਲਗਾਤਾਰ ਉਦੋਂ ਚੱਲ ਰਹੇ ਸੀ ਅਤੇ ਉਦੋਂ ਵੀ ਅਸੀਂ ਛੱਤਾਂ ਦਾ ਜਿਹੜਾ ਹੈਗਾ ਆ ਦੋ ਤਿੰਨ ਵਾਰੀ ਜਿਹੜੀ ਹੈ ਸਫਾਈ ਪਹਿਲਾਂ ਵੀ ਕਰਵਾਈ ਹੈ। ਛੁੱਟੀਆਂ, ਗਰਮੀਆਂ ਦੀ ਛੁੱਟੀਆਂ ਦੇ ਵਿੱਚ ਵੀ ਬਰਸਾਤਾਂ ਸ਼ੁਰੂ ਹੋ ਗਈਆਂ ਸੀ, ਉਦੋਂ ਵੀ ਕਰਵਾਈ ਗਈ ਹੈ। ਇਸ ਕਰਕੇ ਅਸੀਂ ਬਹੁਤ ਧਿਆਨ ਰੱਖਦੇ ਹਾਂ ਤਾਂ ਜੋ ਜਿਹੜੀ ਹੈਗੀ ਹੈ।